ਹੋਇਆ ਤਾਂ ਮੈਂ ਪ੍ਰੋਫੈਸਰ ਵਾਲੀਆ ਨੂੰ ਫੋਨ ਕੀਤਾ ਕਿ ਧਾਮੀ ਦਾ ਅਸਤੀਫਾ ਵਾਪਸ ਹੋ ਗਿਆ ਤੇ ਧਾਮੀ ਦੁਬਾਰਾ ਪ੍ਰਧਾਨਗੀ ਲੈਣ ਲਈ ਰਾਜ਼ੀ ਹੋ ਗਏ ਨੇ। ਤਾਂ ਉਹਨਾਂ ਦੀ ਪਹਿਲੀ ਪ੍ਰਤੀਕਿਰਿਆ ਇਹ ਸੀ ਕਿ ਇਹ ਸਭ ਕੁਝ ਡਰਾਮਾ ਸੀ। ਇਹ ਡਰਾਮਾ ਸੀ ਜਾਂ ਨਹੀਂ ਸੀ, ਇਸ ਸੰਬੰਧ ਵਿੱਚ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਮੈਂ ਦਰਸ਼ਨ ਸਿੰਘ ਦਰਸ਼ਕ, YouTube channel Punjab Darshan ਦੇ ਉੱਤੇ ਅੱਜ ਇਸ ਸੰਬੰਧ ਵਿੱਚ ਹੀ ਗੱਲਬਾਤ ਕਰਾਂਗਾ, ਟਿੱਪਣੀ ਕਰਾਂਗੇ, ਵਿਸ਼ਲੇਸ਼ਣ ਕਰਾਂਗੇ। ਤੁਸੀਂ ਇਸ ਚੈਨਲ ਨੂੰ, ਜਿਸ ਤਰ੍ਹਾਂ ਆਪਾਂ ਹਰ ਵਾਰ ਬੇਨਤੀ ਕਰਦੇ ਹਾਂ ਤੁਹਾਨੂੰ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ। ਸੋ ਅੱਜ ਕੁਝ ਵੱਡੀਆਂ ਘਟਨਾਵਾਂ ਵਾਪਰੀਆਂ। ਉਂਝ ਤਾਂ 2 ਦਸੰਬਰ 2024 ਤੋਂ ਲੈ ਕੇ ਹੁਣ ਤੱਕ ਪੰਥਕ ਸਫਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਆ ਰਹੀਆਂ ਸੀਗੀਆਂ, ਪਰ ਅੱਜ ਕੁਝ ਇੰਤਜ਼ਾਰ ਇਸ ਤਰ੍ਹਾਂ ਦਾ ਸੀਗਾ ਕਿ ਸ਼ਾਇਦ ਕੋਈ ਨਵੀਂ ਘਟਨਾ ਵਾਪਰੇ ਤੇ ਹੋ ਸਕਦਾ ਉਸ ਘਟਨਾ ਨੂੰ ਲੈ ਕੇ ਕੋਈ ਨਵਾਂ ਮੋੜ ਵੀ ਆਵੇ ਸਿੱਖ ਸਿਆਸਤ ਦੇ ਵਿੱਚ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਨੇ akalidal ਦੀ ਮੈਂਬਰਸ਼ਿਪ ਕੱਟਣੀ ਸ਼ੁਰੂ ਕੀਤੀ ਜਾਂ ਮੈਂਬਰਸ਼ਿਪ ਮੁਹਿੰਮ ਆਰੰਭ ਕੀਤੀ। ਇਸ ਤੋਂ ਪਹਿਲਾਂ ਜਿਹੜੇ ਇਸ ਪੰਥਕ ਲਹਿਰ ਨਾਲ ਸੰਬੰਧਿਤ ਸੀਗੇ, ਤਾਂ ਜਾਂ ਆਪਾਂ ਕਹਿ ਸਕਦੇ ਹਾਂ ਕਿ akalidal ਬਾਦਲ ਨਾਲੋਂ ਨਾਰਾਜ਼ ਸੀਗੇ ਕਿ akalidal ਬਾਦਲ ਜਿਹੜਾ ਇਹ ਭਾਰੂ ਗੁੱਟ ਹੈ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਦੀ ਪਰਵਾਹ ਨਹੀਂ ਕਰਦਾ ਹੈਗਾ, ਨਾ ਹੀ ਪ੍ਰਵਾਨ ਕਰਦਾ ਹੈ। ਉਸ ਤੋਂ ਉਹ ਨਿਰਾਸ਼ ਚੱਲੇ ਆ ਰਹੇ ਸੀਗੇ ਤੇ ਇਸੇ ਗੱਲ ਕਰਕੇ ਜਿਹੜੀ ਪੰਜ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਸੀ, ਜਿਹੜੀ ਕਿ ਕੁੱਲ ਮਿਲਾ ਕੇ ਸੱਤ ਮੈਂਬਰੀ ਕਮੇਟੀ ਸੀ, ਉਸ ਦੇ ਵਿੱਚ HS Dhami ਵੀ ਮੌਜੂਦ ਸੀਗੇ ਤੇ ਕਿਰਪਾਲ ਸਿੰਘ ਬਡੂੰਗਰ ਵੀ ਮੌਜੂਦ ਸੀਗੇ। ਬਾਕੀ ਜਿਹੜੇ ਮੈਂਬਰ ਸੀਗੇ, ਉਹਨਾਂ ਵਿੱਚ ਮਨਪ੍ਰੀਤ ਸਿੰਘ ਅਯਾਲੀ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ ਮੌਜੂਦ ਸੀਗੇ। ਜਿਹੜੇ ਇਹ ਪੰਜ ਮੈਂਬਰ ਸੀਗੇ, ਉਹਨਾਂ ਨੇ ਅੱਜ ਹੀ ਭਰਤੀ ਮੁਹਿੰਮ ਆਰੰਭ ਕੀਤੀ। ਅੱਜ ਜੋ ਘਟਨਾਵਾਂ ਵਾਪਰੀਆਂ, ਉਹਦੇ ਵਿੱਚ ਇਹ ਸੀਗੀ ਕਿ ਜਦੋਂ ਪੰਜ ਮੈਂਬਰੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਆਪਣੀ ਭਰਤੀ ਮੁਹਿੰਮ ਆਰੰਭ ਕੀਤੀ, ਤਾਂ ਇਸੇ ਦੌਰਾਨ ਅਕਾਲ ਤਖਤ ਸਾਹਿਬ ਦੇ ਨਵੇਂ ਬਣੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਇੱਕ ਪੱਤਰ ਇਸ ਪੰਜ ਮੈਂਬਰੀ ਕਮੇਟੀ ਨੂੰ ਮਿਲਿਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਓ ਸਾਡੇ ਨਾਲ ਚਾਹ ਸਾਂਝੀ ਕਰੋ ਤੇ ਆਪਾਂ ਕੁਝ ਵਿਚਾਰਾਂ ਕਰਨੀਆਂ ਨੇ। ਤੇ ਇਹ ਸੱਦਾ ਉਸ ਪੰਜ ਮੈਂਬਰੀ ਕਮੇਟੀ ਨੇ ਸਵੀਕਾਰ ਕਰ ਲਿਆ। ਤੇ ਇਸ ਤੋਂ ਪਹਿਲਾਂ ਕਿ ਉਹ ਉੱਥੇ ਜਾਂਦੇ ਤਾਂ ਇਹ ਖਬਰ ਸਾਹਮਣੇ ਆਈ ਕਿ ਸੁਖਬੀਰ ਸਿੰਘ ਬਾਦਲ HS Dhami ਦੇ ਨਿਵਾਸ ਸਥਾਨ ਤੇ ਜਾ ਰਹੇ ਨੇ ਤੇ ਉਹ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਨਗੇ। ਤਾਂ HS Dhami ਦੇ ਨਿਵਾਸ ਸਥਾਨ ਦੇ ਉੱਤੇ ਸੁਖਬੀਰ ਸਿੰਘ ਬਾਦਲ ਪਹੁੰਚੇ, ਜਿਨ੍ਹਾਂ ਦਾ ਮੋਢਾ ਉਤਰਿਆ ਹੋਇਆ ਸੀਗਾ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪਰਨਾ ਬੰਨਿਆ ਹੋਇਆ ਸੀਗਾ ਤਾਂ ਪਹਿਚਾਣ 'ਚ ਨਹੀਂ ਆ ਰਹੇ ਸੀਗੇ ਕਿ ਉਹ ਸੁਖਬੀਰ ਸਿੰਘ ਬਾਦਲ ਨੇ। ਖੈਰ, ਉਹ ਪਹੁੰਚੇ, ਨਾਲ ਬਲਵਿੰਦਰ ਸਿੰਘ ਭੂੰਦੜ ਸੀਗੇ, ਸੇਖੋਂ ਸਾਹਿਬ ਸੀਗੇ, ਹੋਰ ਕਈ ਜਿਹੜੇ ਸੀਨੀਅਰ ਅਕਾਲੀ ਲੀਡਰ ਸੀਗੇ ਉਹਨਾਂ ਦੇ ਨਾਲ ਸੀਗੇ। ਤੇ ਜਦੋਂ ਉਹ ਪਹੁੰਚੇ, ਉੱਥੇ ਲੰਮਾ ਸਮੇਂ ਤੱਕ ਉਹਨਾਂ ਦੀ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਉਹ ਪ੍ਰੈਸ ਨੂੰ ਸੰਬੋਧਨ ਹੋਏ ਤੇ ਉਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਕਿਹਾ ਕਿ ਇਹ ਇੱਕ ਵਧੀਆ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ HS Dhami ਇਸ ਗੱਲ ਲਈ ਰਾਜ਼ੀ ਹੋ ਗਏ ਨੇ ਕਿ ਉਹ ਜਿਹੜੀ ਸੇਵਾ ਉਹਨਾਂ ਨੂੰ ਦਿੱਤੀ ਗਈ ਸੀਗੀ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਬਣੇ ਰਹਿਣਗੇ ਤੇ ਉਹ ਇਸ ਗੱਲ ਲਈ ਸਹਿਮਤ ਹੋ ਗਏ ਨੇ। ਤੇ ਉਸ ਤੋਂ ਬਾਅਦ HS Dhami ਉਹਨਾਂ ਨੇ ਵੀ ਇਹ ਗੱਲ ਕਹੀ ਕਿ ਉਹ ਦੋ ਇੱਕ ਦਿਨ ਤੱਕ ਇਹ ਸੇਵਾ ਸੰਭਾਲ ਲੈਣਗੇ। ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਇਸ ਸੰਬੰਧ ਵਿੱਚ ਇਹੀ ਕੁਝ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ HS Dhami ਆਪਣਾ ਅਸਤੀਫਾ ਵਾਪਸ ਲੈਣ ਲਈ ਜਿਹੜਾ ਹੈਗਾ ਸਹਿਮਤ ਹੋ ਗਏ ਨੇ ਤੇ ਕੁਝ ਹੀ ਦਿਨਾਂ ਤੱਕ ਉਹ ਇਹ ਸੇਵਾਵਾਂ ਫਿਰ ਤੋਂ ਨਿਭਾਉਣੀਆਂ ਸ਼ੁਰੂ ਕਰ ਦੇਣਗੇ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ HS Dhami ਨੂੰ ਮਨਾਉਣ ਵਾਸਤੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਪਹੁੰਚੇ ਸੀਗੇ। ਇਸ ਤੋਂ ਇਲਾਵਾ ਹੋਰ ਜਿੰਨੀ ਵੀ akalidal ਦੀ ਲੀਡਰਸ਼ਿਪ ਹੈ, ਵਾਰ-ਵਾਰ ਉਹਨਾਂ ਕੋਲ ਜਾਂਦੀ ਰਹੀ ਹੈ। ਤੇ ਕੱਲ ਅੰਤਰਿਮ ਕਮੇਟੀ ਦੇ ਸਾਰੇ ਮੈਂਬਰ ਵੀ ਉੱਥੇ ਗਏ ਸੀ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਅਸਤੀਫਾ ਵਾਪਸ ਲਓ ਤੇ ਦੁਬਾਰਾ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕਰੋ। ਹੁਣ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨੇ, ਉਹਨਾਂ ਤੋਂ ਕੀ ਆਪਾਂ ਇਹ ਸਮਝ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵਾਂ ਰਾਹ ਲੱਭਿਆ ਜਾ ਰਿਹਾ ਹੈ? ਜਿਸ ਤਰੀਕੇ ਨਾਲ ਪੰਜ ਮੈਂਬਰੀ ਕਮੇਟੀ ਨੇ ਅੱਜ ਕੁਲਦੀਪ ਸਿੰਘ ਗੜਗੱਜ ਉਹਨਾਂ ਨਾਲ ਮੀਟਿੰਗ ਕੀਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਥਕ ਏਕਤਾ ਹਰ ਹਾਲਤ ਵਿੱਚ ਹੋਣੀ ਚਾਹੀਦੀ ਆ, ਅਸੀਂ ਚਾਹੁੰਦੇ ਹਾਂ ਕਿ ਇਹ ਪੰਥਕ ਏਕਤਾ ਹੋਵੇ। ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਹੈ ਦੋਨੇ ਪਾਸੇ ਕੁਝ ਉਸਾਰੂ ਗੱਲਾਂ ਹੋਈਆਂ ਨੇ। ਤੇ ਹੁਣ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ HS Dhami Shiromani Gurdwara Prabandhak committee ਦੇ ਤਾਂ ਪ੍ਰਧਾਨ ਬਣ ਗਏ ਨੇ, ਕੀ ਉਹ ਦੁਬਾਰਾ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਸੀਗੀ ਉਹਦੇ ਵਿੱਚ ਸ਼ਾਮਲ ਹੋਣਗੇ ਕਿ ਨਹੀਂ ਹੋਣਗੇ? ਤੇ ਇਸ ਸੰਬੰਧ ਵਿੱਚ ਪਿਛਲੇ ਦਿਨੀ ਮਨਪ੍ਰੀਤ ਸਿੰਘ ਅਯਾਲੀ ਨੇ ਇੱਕ ਅਖਬਾਰ ਮੀਟਿੰਗ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸਭ ਕੁਝ ਕਰ ਰਹੇ ਹਾਂ, ਇਸੇ ਗੱਲ ਕਰਕੇ ਅਸੀਂ ਇਹ ਜਿਹੜੀ ਹੈ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਅੰਮ੍ਰਿਤਸਰ ਚੱਲੋ ਦਾ ਸੱਦਾ ਦਿੱਤਾ ਤੇ ਉੱਥੇ ਜਾ ਕੇ ਅਸੀਂ ਮੈਂਬਰਸ਼ਿਪ ਆਰੰਭ ਕਰ ਰਹੇ ਹਾਂ। ਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਸਾਨੂੰ ਹਾਲੇ ਤੱਕ ਨਵੇਂ ਬਣੇ ਹੋਏ ਜਥੇਦਾਰ ਨੇ ਉਹਨਾਂ ਵੱਲੋਂ ਕੋਈ ਸੱਦਾ ਵੀ ਨਹੀਂ ਮਿਲਿਆ ਹੈਗਾ ਤੇ ਅੱਜ ਇਹ ਸੱਦਾ ਉਹਨਾਂ ਨੂੰ ਮਿਲ ਗਿਆ। ਤੇ ਇਸ ਸੰਬੰਧ ਵਿੱਚ ਜਿਵੇਂ ਕੱਲ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਮੀਟਿੰਗ ਵੀ ਕੀਤੀ ਸੀ, ਉਹਨਾਂ ਨੇ ਇਹ ਵੀ ਦੱਸਿਆ ਸੀਗਾ ਕਿ ਸਾਡੀ ਆ 22 ਲੱਖ ਦੇ ਕਰੀਬ ਜਿਹੜੀ ਹੈਗੀ ਆ ਮੈਂਬਰਸ਼ਿਪ ਹੋ ਚੁੱਕੀ ਹੈ। ਤੇ ਇਸ ਸੰਬੰਧ ਵਿੱਚ ਹੁਣ ਜੇਕਰ ਉਸਾਰੂ ਘਟਨਾਕ੍ਰਮ ਹੋ ਰਿਹਾ ਤਾਂ HS Dhami ਉਹਨਾਂ ਨੇ ਬਾਰੇ ਇਹ ਵੀ ਖਬਰਾਂ ਆ ਰਹੀਆਂ ਸੀਗੀਆਂ ਕਿ ਉਹਨਾਂ ਨੇ ਕਿਹਾ ਸੀਗਾ ਕਿ ਉਹ ਤਾਂ ਹੀ ਪ੍ਰਧਾਨ ਬਣਨਗੇ ਜੇਕਰ ਉਹਨਾਂ ਦੀਆਂ ਸ਼ਰਤਾਂ ਮੰਨੀਆਂ ਜਾਂਦੀਆਂ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਆਖਿਰਕਾਰ ਸ਼ਰਤਾਂ ਕੀ ਸੀਗੀਆਂ, ਕਿ ਜਿਹੜੇ ਤਿੰਨ ਜਥੇਦਾਰ ਹਟਾਏ ਗਏ ਨੇ, ਜਿਨ੍ਹਾਂ ਨੂੰ ਫਾਰਗ ਕੀਤਾ ਗਿਆ ਹੈ, ਉਹਨਾਂ ਨੂੰ ਵਾਪਸ ਜਥੇਦਾਰ ਬਣਾਇਆ ਜਾਊਗਾ? ਇਹ ਬਹੁਤ ਵੱਡਾ ਸਵਾਲ ਹੈ। ਜੇਕਰ ਬਾਅਦ ਵਿੱਚ ਜਿਵੇਂ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਜਥੇ ਤੋਂ ਆਪਣੇ ਅਹੁਦੇ ਤੋਂ ਹਟਾਇਆ ਗਿਆ, ਇਹ ਉਹਨਾਂ ਦੇ ਅਹੁਦਿਆਂ ਦੇ ਹਟਾਏ ਜਾਣ ਤੋਂ ਬਾਅਦ ਜਿਹੜਾ ਸਿੱਖ ਸੰਗਤ ਵਿੱਚ, ਖਾਸ ਤੌਰ ਤੇ ਸਿੱਖ ਜਥੇਬੰਦੀਆਂ ਦੇ ਵਿੱਚ ਵਿਆਪਕ ਤੌਰ ਤੇ ਰੋਸ ਪਾਇਆ ਜਾ ਰਿਹਾ ਸੀਗਾ ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਦੁਬਾਰਾ ਤੋਂ ਬਹਾਲ ਕੀਤਾ ਜਾਵੇ। ਉਹਨਾਂ ਵਿੱਚ ਦਮਦਮੀ ਟਕਸਾਲ ਵੀ ਸ਼ਾਮਲ ਸੀਗੀ, ਹਰਨਾਮ ਸਿੰਘ ਧੂਮਾ ਉਹਨਾਂ ਨੇ ਵੀ ਇਹੀ ਮੰਗ ਕੀਤੀ ਸੀਗੀ, ਨਿਹੰਗ ਜਥੇਬੰਦੀਆਂ ਦੇ ਮੁਖੀ ਜਿਹੜੇ ਬਾਬਾ ਬਲਬੀਰ ਸਿੰਘ ਨੇ ਉਹਨਾਂ ਨੇ ਵੀ ਇਹੀ ਗੱਲਬਾਤ ਕੀਤੀ ਸੀਗੀ। ਤੇ ਜੇਕਰ ਹੁਣ ਇਹ ਸਾਰਾ ਘਟਨਾਕ੍ਰਮ ਨਵੇਂ ਤੌਰ ਤੇ ਚੱਲ ਰਿਹਾ ਤੇ ਇਸੇ ਤਰੀਕੇ ਦੇ ਨਾਲ ਬਲਵਿੰਦਰ ਸਿੰਘ ਭੂੰਦੜਾ ਉਹਨਾਂ ਨੇ ਕਿਹਾ ਸੀਗਾ ਕਿ ਸਾਰੇ ਇਕਜੁੱਟ ਹੋਵੋ। ਜੇਕਰ ਉਹਨਾਂ ਨੇ ਇਹ ਅਪੀਲ ਕੀਤੀ ਸੀਗੀ ਕਿ ਜਿਹੜੇ ਰੁੱਸੇ ਹੋਏ ਨੇ ਉਹ ਆਓ, ਇਹ ਪਰਚੀਆਂ ਲਓ ਤੇ ਪਰਚੀਆਂ ਕੱਟੋ, ਨਵੀਂ ਮੈਂਬਰਸ਼ਿਪ ਆਰੰਭ ਹੋਵੇ। ਤੇ ਉਹੀ ਗੱਲ ਕੁਛ ਨਾ ਕੁਛ ਜਿਹੜੀ ਹੈਗੀ ਆ, ਅੱਜ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਕੋਲ ਨੂੰ ਮਿਲੇ ਤੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਮਿਲੇ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ। ਤੇ ਪੰਥਕ ਏਕਤਾ ਦੀ ਗੱਲ ਬਲਵਿੰਦਰ ਸਿੰਘ ਭੂੰਦੜ ਵੀ ਕਰਦੇ ਨੇ, ਪਰ ਪੰਥਕ ਏਕਤਾ ਦੀ ਗੱਲ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਵੀ ਕਰਦੀ ਹੈ। ਫਿਰ ਕਿੱਥੇ ਜਾ ਕੇ ਸਮੱਸਿਆ ਖੜੀ ਹੋ ਰਹੀ ਹੈ ਤੇ ਇਸ ਸਮੱਸਿਆ ਨੂੰ ਲੈ ਕੇ ਕੁਛ ਨਾ ਕੁਛ ਜਿਹੜੀ ਤਾਣੀ ਉਲਝੀ ਹੋਈ ਹੈ, ਉਸ ਨੂੰ ਸੁਲਝਾਉਣ ਦੀ ਲੋੜ ਹੈ। ਇਸ ਮਸਲੇ ਨੂੰ ਲੈ ਕੇ ਖਾਸ ਤੌਰ ਤੇ ਪੰਜਾਬ ਦੇ ਲੋਕ, ਜਿਹੜੇ ਖਾਸ ਤੌਰ ਸਿੱਖ ਭਾਈਚਾਰਾ, ਉਹ ਲਗਾਤਾਰ ਇਹੀ ਕਹਿ ਰਿਹਾ ਹੈ ਕਿ akalidal ਮਜ਼ਬੂਤ ਹੋਣਾ ਚਾਹੀਦਾ ਹੈ। ਹੋਰ ਵੀ ਬਹੁਤ ਸਾਰੇ ਲੋਕ ਇਹੀ ਗੱਲ ਕਹਿੰਦੇ ਆ ਕਿ akalidal ਮਜ਼ਬੂਤ ਹੋਣਾ ਚਾਹੀਦਾ ਹੈ। ਤੇ akalidal ਤਾਂ ਹੀ ਮਜ਼ਬੂਤ ਹੋਊਗਾ ਜੇਕਰ ਜਿਹੜੇ ਅਕਾਲੀ ਲੀਡਰਸ਼ਿਪ ਹੈ ਉਹ ਸਮਝਦਾਰੀ ਤੋਂ ਕੰਮ ਲੈਂਦੀ ਹੈ ਤੇ ਜਿਹੜਾ akalidal ਦਾ ਮੂਲ ਸਿਧਾਂਤ ਆ ਉਹ ਕੁਰਬਾਨੀ ਵਾਲਾ ਸਿਧਾਂਤ ਹੈ। ਇਸ ਕੁਰਬਾਨੀ ਵਾਲੇ ਸਿਧਾਂਤ ਦੇ ਉੱਤੇ ਚੱਲਦੇ ਹੋਏ ਜਿਹੜੀ ਅਕਾਲੀ ਲੀਡਰਸ਼ਿਪ ਹੈ ਉਸ ਨੂੰ ਹਰ ਤਰ੍ਹਾਂ ਦੀ ਕੁਰਬਾਨੀ ਦੇ ਲਈ ਤਿਆਰ ਵੀ ਰਹਿਣਾ ਚਾਹੀਦਾ ਹੈ। ਹੁਣ ਇਹ ਦੇਖਣਾ ਇਹ ਬਣਦਾ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਸੰਬੰਧ ਵਿੱਚ ਕਿਸ ਤਰ੍ਹਾਂ ਚੱਲਦੇ ਨੇ, ਖਾਸ ਤੌਰ ਤੇ ਜਿਹੜਾ ਭਾਰੂ ਧੜਾ ਉਹ ਕਿਸ ਤਰੀਕੇ ਦੇ ਨਾਲ ਪੈਂਤੜੇਬਾਜ਼ੀ ਲੈਂਦਾ ਹੈ। ਤੇ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਇਸ ਸਮੇਂ akalidal ਦੀ ਜਿਹੜੀ ਹਾਲਤ ਹੈ ਕੋਈ ਜ਼ਿਆਦਾ ਵਧੀਆ ਨਹੀਂ ਹੈ, ਤੇ ਜੇਕਰ ਅਕਾਲ ਤਖਤ ਤੋਂ ਭਗੌੜਾ ਹੋਣ ਦੀ ਸਟੈਂਪ ਜਾਂ ਸਟਿੱਕਰ akalidal ਦੇ ਮੱਥੇ ਦੇ ਉੱਤੇ ਲੱਗ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੜੀਆਂ ਸਮੱਸਿਆਵਾਂ ਖੜੀਆਂ ਹੋ ਸਕਦੀਆਂ ਨੇ। ਆਪਾਂ ਇਹ ਕਹਿ ਸਕਦੇ ਹਾਂ ਜਿਵੇਂ HS Dhami ਇੱਕ ਸੂਝਵਾਨ ਵਿਅਕਤੀ ਨੇ, ਉਹਨਾਂ ਨੇ ਸੂਝਵਾਨ ਹੋਣ ਦੇ ਨਾਤੇ, ਸਮਝਦਾਰ ਹੋਣ ਦੇ ਨਾਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਸ ਨੂੰ ਬੜੇ ਸਹੀ ਢੰਗ ਦੇ ਨਾਲ ਚਲਾਇਆ। ਤੇ ਇਸੇ ਨੂੰ ਦੇਖਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਦਾ ਮੁਖੀ ਵੀ ਲਾਇਆ, ਸੱਤ ਮੈਂਬਰੀ ਕਮੇਟੀ ਦਾ ਮੁਖੀ ਵੀ ਲਾਇਆ ਸੀਗਾ। ਤੇ ਹੁਣ ਜਿਸ ਤਰੀਕੇ ਦੇ ਨਾਲ ਧਾਮੀ ਉਹਨਾਂ ਨੇ ਹਾਂ ਕੀਤੀ ਹੈ, ਉਹਨਾਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਮਾਰਗਦਰਸ਼ਕ ਦੇ ਤੌਰ ਤੇ ਕੰਮ ਕਰਨਾ ਚਾਹੀਦਾ ਹੈ। ਤੇ ਇੱਕ ਜਿਹੜੀ ਸਿੱਖਾਂ ਦੇ ਵਿੱਚ ਜਾਂ ਪੰਥਕ ਇਕਜੁੱਟਤਾ ਦੀ ਗੱਲ ਚੱਲ ਰਹੀ ਹੈ, ਉਸ ਨੂੰ ਅਮਲੀ ਰੂਪ ਦੇਣ ਦੇ ਵਿੱਚ ਯਤਨ ਕਰਨੇ ਚਾਹੀਦੇ ਹੈ ਤੇ ਜਿਹੜੀਆਂ ਪਿੱਛੇ ਸਮੇਂ ਦੌਰਾਨ ਭੁੱਲਾਂ ਹੋਈਆਂ ਨੇ, ਉਹਨਾਂ ਭੁੱਲਾਂ ਨੂੰ ਸੁਧਾਰਨ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਪਰ ਅੱਜ ਦੀ ਜਿਹੜੇ ਹਾਲਾਤ ਨੇ ਉਹ ਇਹੀ ਦੱਸਦੇ ਨੇ ਕਿ ਕੁਛ ਨਾ ਕੁਛ ਵਧੀਆ ਵੀ ਹੋਇਆ ਤੇ ਕੁਛ ਵਧੀਆ ਡਿਵੈਲਪਮੈਂਟ ਵੀ ਹੋਈਆਂ ਨੇ। ਚੰਗੀ ਗੱਲ ਹੈ ਕਿ ਇਹ ਪੰਥਕ ਏਕਤਾ ਹੋਵੇ, ਸਾਰੇ ਹੀ ਲੀਡਰ ਇਸ ਗੱਲ ਨੂੰ ਪ੍ਰਵਾਨ ਕਰਨ। ਸੋ ਦਰਸ਼ਕੋ, ਇਹ ਸੀ ਅੱਜ ਦੀ ਗੱਲਬਾਤ। ਕੱਲ੍ਹ ਨੂੰ ਫੇਰ ਕਿਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਹੁਣ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ। chardhikla time tv ਦੇ ਉੱਤੇ khabartenazar ਤੇ charcha ਪ੍ਰੋਗਰਾਮ ਕਰਨ ਵਾਲੇ ਪ੍ਰੋਫੈਸਰ ਹਰਜਿੰਦਰ ਸਿੰਘ ਵਾਲੀਆ ਅੱਜ ਪੰਜਾਬ ਦੇ ਵਿੱਚ ਹੋ ਰਹੀਆਂ ਸਾਰੀਆਂ ਘਟਨਾਵਾਂ ਤੋਂ ਅਣਭਿੱਜ ਸੀਗੇ। ਇਸ ਗੱਲ ਕਰਕੇ ਇਹ ਪ੍ਰੋਗਰਾਮ ਮੈਂ ਕਰ ਰਿਹਾ ਸੀਗਾ ਤੇ ਜਦੋਂ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਵਾਪਸ ਹੋਣ ਦਾ ਐਲਾਨ ਹੋਇਆ ਤਾਂ ਮੈਂ ਪ੍ਰੋਫੈਸਰ ਵਾਲੀਆ ਨੂੰ ਫੋਨ ਕੀਤਾ ਕਿ ਧਾਮੀ ਦਾ ਅਸਤੀਫਾ ਵਾਪਸ ਹੋ ਗਿਆ ਤੇ ਧਾਮੀ ਦੁਬਾਰਾ ਪ੍ਰਧਾਨਗੀ ਲੈਣ ਲਈ ਰਾਜ਼ੀ ਹੋ ਗਏ ਨੇ। ਤਾਂ ਉਹਨਾਂ ਦੀ ਪਹਿਲੀ ਪ੍ਰਤੀਕਿਰਿਆ ਇਹ ਸੀ ਕਿ ਇਹ ਸਭ ਕੁਝ ਡਰਾਮਾ ਸੀ। ਇਹ ਡਰਾਮਾ ਸੀ ਜਾਂ ਨਹੀਂ ਸੀ, ਇਸ ਸੰਬੰਧ ਵਿੱਚ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਮੈਂ ਦਰਸ਼ਨ ਸਿੰਘ ਦਰਸ਼ਕ YouTube channel punjab Darshan ਦੇ ਉੱਤੇ ਅੱਜ ਇਸ ਸੰਬੰਧ ਵਿੱਚ ਹੀ ਗੱਲਬਾਤ ਕਰਾਂਗਾ, ਟਿੱਪਣੀ ਕਰਾਂਗੇ, ਵਿਸ਼ਲੇਸ਼ਣ ਕਰਾਂਗੇ। ਤੁਸੀਂ ਇਸ ਚੈਨਲ ਨੂੰ